ਅੱਜ ਅਸੀਂ ਖਨਾਰੀ ਬਾਰਡਰ ਪਹੁੰਚੇ ਹੁਣ ਅਸੀਂ ਇਸ ਵਕਤ ਉੱਥੇ ਆ ਤਾਂ ਅੱਜ ਸਵੇਰੇ ਇੱਕ ਜਿਹੜੀ ਵੀਡੀਓ ਪ੍ਰਧਾਨ ਜੀ ਦੀ ਡੱਲੇਵਾਲ ਸਾਹਿਬ ਦੀ ਆਈ ਜਿਸ ਦੇ ਵਿੱਚ ਅੱਖਾਂ 'ਚ ਪਾਣੀ ਆਇਆ ਕਿ ਮੇਰਾ ਹੁਣ ਇਸ ਤੋਂ ਬਾਅਦ ਤੁਸੀਂ ਸੁਭਾਲਣਾ ਸੋ ਇੱਕ ਬੜੀ ਏਮੋਸ਼ਨਲ ਗੱਲ ਸੀ ਇਹ ਕੀ ਇਹ ਡੈਮੋਕ੍ਰੇਸੀ ਹੈ ਕਿ ਸਨ 47 ਤੋਂ ਬਾਅਦ ਅੱਜ ਤੱਕਰ ਪਿਛਲੇ 77 ਸਾਲ ਦੇ ਅੰਦਰ ਚਾਹੇ ਉਹ ਕਿਸਾਨ ਹੈ ਚਾਹੇ ਕੋਈ ਵੀ ਜੱਥੇਬੰਦੀ ਹੈ ਅੱਜ ਪੰਜਾਬ ਦੇ ਅੰਦਰ ਕਿਤੇ ਤਾਂ ਮਾਂ ਆਪਣੇ ਪੁੱਤਰ ਦੀ ਅਡੀਕ ਕਰਦੀ ਜਾਂ ਕਿਤੇ ਪੁੱਤਰ ਆਪਦੀ ਮਾਂ ਦੀ লাশ ਵੇਖਣ ਨੂੰ ਤੁਰਿਆ ਫਿਰਦਾ ਹੈ ਕਿਤੇ ਇੱਕ ਬਜ਼ੁਰਗ ਆਦਮੀ ਅੱਖਾਂ 'ਚ ਪਾਣੀ ਲੈ ਕੇ ਪੰਜਾਬ ਦੀ ਗੱਲ ਕਰਦਾ ਹੈ ਤਾਂ ਮੇਰੇ ਦੇਖਣ ਜੇਦੂ ਵੱਡੀ ਦੁਖਦਾਈ ਗੱਲ ਕੋਈ ਨਹੀਂ ਲੋਕਾਂ ਦੇ ਲਈ ਕੰਮ ਕਰਨਾ ਲੋਕਾਂ ਦੇ ਲਈ ਲੜਨਾ ਮੇਰੇ ਦੇਖਣ ਫਰਵਰੀ ਮਾਰਚ ਤੋਂ ਲੈ ਕੇ 8 ਮਹੀਨੇ ਹੋ ਗਏ ਨੇ ਸਾਡੇ ਭਰਾਵਾਂ ਨੂੰ ਕਾਕਾ ਜੀ ਜਿਹੜੇ ਸਾਰੇ ਇੱਥੇ ਬੈਠੇ ਨੇ ਠੰਡ ਦਾ ਟਾਈਮ ਹੈ ਗਰਮੀ ਲੰਗੀ ਹੈ ਤੇ ਕਿੰਨਾ ਨਹੀਂ ਲੜ ਰਹੇ ਨੇ ਸਾਡੇ ਲੋਕਾਂ ਲਈ ਲੜ ਰਹੇ ਨੇ ਕੋਈ ਉਹਨਾਂ ਦੇ ਕੱਲਿਆਂ ਦਾ ਕੋਈ ਮਸਲਾ ਨਹੀਂ ਇਹ ਸਾਡੇ ਪੰਜਾਬ ਦਾ ਮਸਲਾ ਹੈ ਸਾਡੀ ਕੌਮ ਦਾ ਮਸਲਾ ਹੈ ਸਾਰੇ ਲੋਕਾਂ ਦਾ ਮਸਲਾ ਹੈ ਸੋ ਮੇਰੀ ਇਹ ਨਹੀਂ ਬੇਨਤੀ ਹੈ ਕਿ ਸਾਨੂੰ ਇੱਥੇ ਘਰ ਚੋਂ ਹਰ ਬੰਦੇ ਨੂੰ ਇੱਥੇ ਹਾਜ਼ਰੀ ਲਵਾਉਣੀ ਚਾਹੀਦੀ ਇਹ ਅਸੀਂ ਆਪ ਦੀ ਹੋਂਦ ਲਈ ਲੜ ਰਹੇ ਆ ਆਪ ਦੀ ਅਗੜੀਆਂ ਨਸਲਾਂ ਲਈ ਲੜ ਰਹੇ ਆ ਸੋ ਇੱਕ ਬਜ਼ੁਰਗ ਬੰਦਾ ਜੇ ਅੱਜ ਬੈਠਾ ਹੈ ਭੁਖੜ ਧਾਲ ਤੇ ਹੈ ਤਾਂ ਮੇਰੇ ਦੇਖੇ ਜੋ ਹਾਲਾਤ ਬਣ ਰਹੇ ਨੇ ਇਹ ਜਿਆਦਾ ਵਧੀਆ ਨਹੀਂ ਬਣ ਰਹੇ ਜੇ ਇਸੇ ਤਰ੍ਹਾਂ ਤਾਂ 2-4 ਦਿਨ ਦੀ ਖੇੜ ਰਹਿ ਚੁੱਕੀ ਹੈ ਸੋ ਮੇਰੀ ਪੰਜਾਬ ਨੂੰ ਬੇਨਤੀ ਹੈ ਕਿ ਇਹਨਾਂ ਹਕੂਮਤ ਦੀ ਜਿਹੜੀ ਅੱਖ ਖੋਲਣ ਲਈ ਇਹਨਾਂ ਨੂੰ ਦੱਸਣ ਲਈ ਕਿ ਪੰਜਾਬ ਜਿਉਂਦਾ ਹੈ ਸੋ ਮੇਰੀ ਇੰਨੀ ਬੇਨਤੀ ਹੈ ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ ਹਮੋ ਮਾ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਧੱਕ ਤਖਨੌਰੀ ਮੋਰਚੇ ਤੇ ਖੜੇ ਆ ਸਾਡੇ ਜਿਹੜੇ ਦੋਲੇਪੁਰਾਂ ਵੱਲੋਂ 13 ਫਰਵਰੀ ਤੋਂ ਲੈ ਕੇ ਜਿਹੜਾ ਮੋਰਚਾ ਸ਼ੁਰੂ ਕੀਤਾ ਹੋਇਆ ਹੈ ਅੱਜ ਜਿਹੜਾ ਮੋਰਚੇ ਦੀ ਸਥਿਤੀ ਆ ਜਿਹੜੀ ਸਰਦਾਰ ਜਗਜੀਤ ਸਿੰਘ ਢੱਲੇਵਾਲ 26 ਤਰੀਕ ਤੋਂ ਬਾਰ ਬਾਰ ਤੇ ਬੈਠੇ ਨੇ ਉਹ ਜਿਹੇ ਜੀ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਈ ਆ ਰਿਪੋਰਟਾਂ ਆਈਆਂ ਜਿਹੜੇ ਦਰਦੀ ਨੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੇ ਆਪਦੇ ਕੰਮ ਧੰਦੇ ਛੱਡ ਕੇ ਅੱਜ ਉਹਨਾਂ ਦਾ ਹਾਲਚਾਲ ਵੀ ਪੁੱਛਿਆ ਮੋਰਚੇ ਦੀ ਪੋਜੀਸ਼ਨ ਕੀ ਉਹ ਵੀ ਦੇਖੀ ਮੈਂ ਖਾਸ ਕਰਕੇ ਵਕੀਲ ਸਾਹਿਬ ਦਾ ਟਾਈਮ ਕੱਟ ਕੇ ਮੋਰਚੇ ਚ ਚਾਉਣਾ ਸਾਰੀ ਸਥਿਤੀ ਤੋਂ ਜਾਣੂ ਹੋਣਾ ਤੇ ਅਪੀਲ ਕਰਨੀ ਭਰਾਵੋ ਆਪਾਂ ਕਹਿੰਦੇ ਪੰਜਾਬੀ ਅਸੀਂ ਬੜੇ ਦਲੇਰ ਆ ਅਸੀਂ ਬੜੀਆਂ ਬਾਤਾਂ ਸੁਣੀਆਂ ਵੀ ਫਲਾਨਾ ਰਾਜਾ ਸੀ ਰਾਣੀ ਸੀ ਫਲਾਨਾ ਅੱਜ ਉਹ ਹਕੂਮਤ ਨਾਲ ਟੱਕਰ ਲਈ ਹੋਈ ਐ ਆਪਾਂ ਜਿਹੜੇ ਘਰਵਾਰ ਦੇ ਕੰਮ ਛੱਡ ਕੇ ਮੈਂ ਅਪੀਲ ਕਰਦਾ ਪਿੰਡ ਦੀਆਂ ਪੰਚਾਇਤਾਂ ਨੂੰ 12000 ਪਿੰਡਾਂ ਪੰਜਾਬ ਦਾ ਪਿੰਡ ਦੇ ਵਿੱਚ ਇਕੱਠ ਕਰਕੇ ਪਿੰਡ ਦੇ ਵਿੱਚੋਂ ਜੇ 10 ਬੰਦੇ ਤੁਸੀਂ ਖਨੌਰੀ ਮੋਰਚੇ 'ਚ ਭੇਜ ਦਿਓ ਜਮੀਨ ਬਚਾਵਾਂਗੇ ਡਾਨੀ ਬਾਨੀਆਂ ਤੋਂ ਆਪਦੀਆਂ ਇੱਜਤਾਂ ਬਚਾਵਾਂਗੇ ਜੋ ਡੱਲੇਵਾਲ ਸਾਹਿਬ ਕਹਿੰਦਾ ਹੁੰਦਾ ਸਾਡੀਆਂ ਇੱਜਤਾਂ ਨਹੀਂ ਬਚਣੀਆਂ ਸਾਡੀਆਂ ਧੀਆਂ ਨੂਹਾਂ ਨੇ ਉਹਨਾਂ ਡਾਨੀਆਂ ਬਾਨਾਂ ਦੇ ਫਾਰਮਾਂ 'ਚ ਕੰਮ ਕਰਨਾ ਜੇ ਇੱਜ਼ਤ ਇੱਜ਼ਤ ਬਚਾਉਣੀ ਆ ਉਹ ਲੜਾਈ ਵੱਡੀ ਐ ਪੀਲ ਐ ਵਕੀਲ ਸਾਹਿਬ ਨੇ ਵੀ ਕੀਤੀ ਐ ਮੈਂ ਇਹਨਾਂ ਦਾ ਮੋਰਚੇ 'ਚ ਆਉਣ ਤੇ ਦੋਨੇ ਫੋਰਮ ਵੱਲੋਂ ਧੰਨਵਾਦ ਵੀ ਕਰਦਾ ਤੇ ਪੀਲ ਵੀ ਲੋਕਾਂ ਨੂੰ ਕਰਦਾ ਕਿ ਤੁਸੀਂ ਇਹ ਅਮਲ 'ਚ ਲਿਆ ਕੇ ਖਨੌਰੀ ਪਹੁੰਚੋ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ